ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ ਤੇ ਇੱਕ ਹੋਰ ਮੁੱਦੇ ਤੇ ਗੱਲਬਾਤ ਤੁਹਾਡੇ ਨਾਲ ਕਰਨ ਵਾਲੇ ਹਾਂ। DPC Punjabi ਤੇ ਬਹੁਤ ਸਾਰੀਆਂ ਖਬਰਾਂ ਤੇ ਬਹੁਤ ਸਾਰੇ ਪ੍ਰੋਗਰਾਮ ਤੁਸੀਂ ਦੇਖਦੇ ਰਹਿੰਦੇ ਹੋ ਤੇ ਸੋਚਿਆ ਕਿ ਇੱਕ ਅਜਿਹੇ ਮੁੱਦੇ ਦੇ ਉੱਤੇ ਵੀ ਗੱਲ ਤੁਹਾਡੇ ਨਾਲ ਕਰ ਲਈਏ ਜੋ ਕਿ ਪੰਜਾਬ ਦੇ ਵਿੱਚ ਵੀ ਕੀ ਪੂਰੇ ਭਾਰਤ ਵਰਸ਼ ਦੇ ਵਿੱਚ ਜਿਹੜਾ ਇਹ ਮੁੱਦਾ ਘੁੰਮਦਾ ਪਿਆ ਆ। ਵੈਸੇ ਤੁਸੀਂ ਮੇਰੀ ਬੈਕ ਸਾਈਡ ਤੇ ਤਸਵੀਰ ਤਾਂ ਦੇਖ ਲਈ ਹੋਵੇਗੀ, ਮੋਨਾਲਿਸਾ, ਜੋ ਕਿ Mahakumbh ਪ੍ਰਯਾਗਰਾਜ ਦੇ ਵਿੱਚ ਬਹੁਤ ਜ਼ਿਆਦਾ ਵਾਇਰਲ ਹੋਈ। ਤੁਹਾਨੂੰ ਦੱਸ ਦਈਏ ਕਿ ਬਹੁਤ ਜ਼ਿਆਦਾ ਵਾਇਰਲ ਹੋਣ ਤੋਂ ਬਾਅਦ ਬਹੁਤ ਜ਼ਿਆਦਾ ਮੀਡੀਆ, ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਖਾਸ ਕਰਕੇ ਯੂਟਿਊਬਰ ਜਿਹੜੇ ਨੇ ਉਹ ਸਿਰਫ ਤੇ ਸਿਰਫ ਪ੍ਰਯਾਗਰਾਜ ਦੇ ਵਿੱਚ ਪਹੁੰਚੇ ਤੇ ਇਸ ਕੁੜੀ ਦੇ ਕਰਕੇ। ਤੁਹਾਨੂੰ ਦੱਸ ਦਈਏ ਕਿ ਪ੍ਰਯਾਗਰਾਜ ਦੇ ਵਿੱਚ Mahakumbh ਮਹਾਉਤਸਵ ਚੱਲਦਾ ਪਿਆ ਆ। Mahakumbh ਬਹੁਤ ਜ਼ਿਆਦਾ ਭਰਿਆ, ਪਰ Mahakumbh ਦੇ ਵਿੱਚ ਸਾਧੂਆਂ ਨਾਲੋਂ, ਸੰਗਤਾਂ ਨਾਲੋਂ ਜ਼ਿਆਦਾ ਯੂਟਿਊਬਰ ਦਿਖੇ। ਤੁਹਾਨੂੰ ਦੱਸ ਦਈਏ ਕਿ ਬਹੁਤ ਜ਼ਿਆਦਾ ਮੇਲਾ ਜਿਹੜਾ ਭਰਦਾ ਆ ਪ੍ਰਯਾਗਰਾਜ ਦਾ Mahakumbh ਦਾ ਮੇਲਾ ਜਿਹੜਾ ਆ, ਇੰਨਾ ਜ਼ਿਆਦਾ ਭਰਦਾ ਆ, ਇੰਨਾ ਜ਼ਿਆਦਾ ਭਰਦਾ ਕਿ ਦੂਰ ਦੂਰ ਤੱਕ ਸੰਗਤਾਂ ਗੰਗਾ ਇਸ਼ਨਾਨ ਕਰਨ ਦੇ ਲਈ ਪਹੁੰਚਦੀਆਂ ਨੇ। Mahakumbh ਦੇ ਵਿੱਚ ਉਹਨਾਂ ਸਾਧੂਆਂ ਦੇ ਦਰਸ਼ਨ ਕਰਨ ਦੇ ਲਈ ਪਹੁੰਚਦੀਆਂ ਨੇ ਜਿਹੜੇ ਸਾਧੂ ਸੰਤ ਜਿਹੜੇ ਆ ਰੱਬ ਨੂੰ ਪਹੁੰਚੇ ਹੁੰਦੇ ਨੇ, ਰੱਬ ਰੂਪ ਹੁੰਦੇ ਨੇ, ਉਹਨਾਂ ਦੇ ਦਰਸ਼ਨ ਕਰਕੇ ਰੱਬ ਨੂੰ ਪਾਉਣ ਵਾਲੀ ਜਿਹੜੀ ਇਹ ਗੱਲਬਾਤ ਹੋ ਜਾਂਦੀ ਹੈ। ਪਰ ਇਸ ਵਾਰ Mahakumbh ਦੇ ਵਿੱਚ ਸਾਧੂਆਂ ਦੇ ਦਰਸ਼ਨ ਘੱਟ ਤੇ ਐਸੀਆਂ ਖੂਬਸੂਰਤ ਕੁੜੀਆਂ ਦੇ ਦਰਸ਼ਨ ਜਿਹੜੇ ਆ ਉਹ ਜ਼ਿਆਦਾ ਹੋਏ। ਸੋਸ਼ਲ ਮੀਡੀਆ ਦੇ ਉੱਤੇ, YouTube ਦੇ ਉੱਤੇ ਕਿਸੇ ਵੀ ਚੈਨਲ ਨੂੰ ਫਰੋਲ ਲਵੋ, ਕਿਸੇ ਵੀ ਚੈਨਲ ਨੂੰ ਖੋਲ ਲਵੋ, ਇੰਸਟਾਗ੍ਰਾਮ ਤੇ ਕਿਸੇ ਵੀ ਚੈਨਲ ਨੂੰ ਖੋਲ ਲਵੋ, ਫੇਸਬੁੱਕ ਤੇ ਕਿਸੇ ਵੀ ਚੈਨਲ ਨੂੰ ਖੋਲ ਲਵੋ, ਸਿਰਫ ਤੇ ਸਿਰਫ ਮੋਨਾਲਿਸਾ। ਇਹ ਕੁੜੀ ਨੇ ਇੰਨਾ ਜ਼ਿਆਦਾ ਜਿਹੜਾ ਆ ਉਹ ਲੋਕਾਂ ਨੂੰ ਵਾਇਰਲ ਕੀਤਾ, YouTube ਤੇ ਵੀਡੀਓ ਵਾਇਰਲ ਹੋ ਗਿਆ। ਇਹ ਕੁੜੀ ਕੌਣ ਸੀ, ਗੱਲ ਕਰ ਲੈਂਦੇ ਆ। ਇੱਕ ਆਮ ਨਾਗਰਿਕ, ਇੱਕ ਆਮ ਲੜਕੀ ਜਿਹੜੇ ਆਪਣੇ ਪੇਟ ਨੂੰ ਪਾਲਣ ਪੋਸ਼ਣ ਕਰਨ ਲਈ। ਤੁਹਾਨੂੰ ਦੱਸ ਦਈਏ ਕਿ ਇਹ ਕੁੜੀ ਕੋਈ ਹੂਰ ਨਹੀਂ, ਕੋਈ ਅਪਸਰਾ ਨਹੀਂ, ਕੋਈ ਹੀਰੋਇਨ ਨਹੀਂ, ਕੋਈ ਮਾਡਲ ਨਹੀਂ, ਇੱਕ ਆਮ ਜਿਹੀ ਕੁੜੀ, ਇੱਕ ਆਮ ਘਰ ਦੀ ਕੁੜੀ, ਇੱਕ ਆਮ ਐਸੀ ਲੜਕੀ ਜੋ ਪੇਟ ਪਾਲਣ ਦੇ ਲਈ, ਆਪਣੇ ਪਰਿਵਾਰ ਦਾ ਜਿਹੜਾ ਆ ਢਿੱਡ ਭਰਨ ਦੇ ਲਈ ਉਸ ਕੁੰਭ ਦੇ ਮੇਲੇ ਦੇ ਵਿੱਚ ਮਾਲਾ ਵੇਚਣ ਦੇ ਲਈ, ਮਾਲਾਵਾਂ ਵੇਚਣ ਦੇ ਲਈ, ਚਾਹੇ ਉਹ ਰੁਦਰਾਕਸ਼ ਦੀਆਂ ਮਾਲਾਵਾਂ ਹੋਣ, ਚਾਹੇ ਉਹ ਮੋਤੀਆਂ ਦੀਆਂ ਮਾਲਾਵਾਂ ਹੋਣ, ਕਿਸੇ ਵੀ ਤਰ੍ਹਾਂ ਦੀਆਂ ਮਾਲਾਵਾਂ ਜਿਹੜੀਆਂ ਨੇ ਉਹ ਇਹ ਕੁੜੀ ਵੇਚਣ ਦੇ ਲਈ Mahakumbh ਦੇ ਮੇਲੇ ਦੇ ਵਿੱਚ ਪਹੁੰਚਦੀ ਹੈ।
ਪਰ ਕੀ ਪਤਾ ਸੀ ਇਸ ਕੁੜੀ ਨੂੰ ਕਿ ਮਾਲਾਵਾਂ ਘੱਟ ਤੇ ਅਦਾਵਾਂ ਜ਼ਿਆਦਾ ਵਿਕ ਜਾਣਗੀਆਂ। ਅਦਾਵਾਂ ਵੀ ਕੀ, ਕੁਦਰਤ ਦੀ ਨਿਆਮਤ ਸੀ ਕਿ ਅੱਖਾਂ ਬਿੱਲੀਆਂ ਸੀ, ਕੁਦਰਤ ਦੀ ਨਿਆਮਤ ਸੀ ਕਿ ਨੈਣ ਨਕਸ਼ ਸੋਹਣੇ ਸੀ, ਕੁਦਰਤ ਦੀ ਨਿਆਮਤ ਸੀ ਕਿ ਕੁੜੀ ਖੂਬਸੂਰਤ ਸੀ, ਭਾਵੇਂ ਗਰੀਬ ਸੀ ਪਰ ਖੂਬਸੂਰਤ ਸੀ। ਬਸ ਇਹੋ ਵਜ੍ਹਾ ਸੀ ਕਿ ਹਰ ਯੂਟਿਊਬਰ, ਹਰ ਮੀਡੀਆ ਕਰਮੀ, ਹਰ ਫੇਸਬੁੱਕ ਵਾਲਾ, ਹਰ ਇੰਸਟਾਗ੍ਰਾਮ ਵਾਲਾ, ਕਹਿਣ ਤੋਂ ਭਾਵ ਵੀ ਸੋਸ਼ਲ ਮੀਡੀਆ ਤੇ ਕੀ ਵੱਡੇ ਵੱਡੇ ਚੈਨਲ ਵੀ ਇਸ ਕੁੜੀ ਨੂੰ ਲੱਭਦੇ ਰਹੇ, ਇਸ ਕੁੜੀ ਦੀਆਂ ਵੀਡੀਓ ਪਾਉਂਦੇ ਰਹੇ ਤੇ ਕੁੜੀ ਨੂੰ ਦਿਨਾਂ ਦੇ ਵਿੱਚ ਹੀ ਜਿਹੜਾ ਆ ਇੱਥੋਂ ਇੱਥੇ ਬਿਠਾ ਦਿੱਤਾ। ਇੰਨੀ ਜ਼ਿਆਦਾ ਵਾਇਰਲ ਹੋਈ ਕਿ Mahakumbh ਦੇ ਵਿੱਚ ਸਾਧੂ ਘੱਟ ਤੇ ਯੂਟਿਊਬਰ ਜ਼ਿਆਦਾ ਜਾਣ ਲੱਗ ਪਏ। ਸ਼ਾਇਦ Mahakumbh ਦੇ ਵਿੱਚ ਆਮ ਜਨਤਾ ਤੇ ਸਾਧੂ ਘੱਟ ਹੋਣਗੇ ਪਰ ਯੂਟਿਊਬਰ ਜ਼ਿਆਦਾ ਹੋਣਗੇ, ਜਿਨ੍ਹਾਂ ਨੇ ਨਾ ਤਾਂ Mahakumbh ਦਾ ਮਤਲਬ ਦੱਸਿਆ, ਨਾ Mahakumbh ਦੇ ਦਰਸ਼ਨ ਕਰਵਾਏ, ਨਾ ਸਾਧੂਆਂ ਦੇ ਦਰਸ਼ਨ ਕਰਵਾਏ, ਨਾ ਗੰਗਾ ਇਸ਼ਨਾਨ ਦੇ ਦਰਸ਼ਨ ਕਰਾਏ, ਨਾ ਗੰਗਾ ਦਾ ਮਹੱਤਵ ਦੱਸਿਆ। ਉਹ ਯੂਟਿਊਬਰ ਸਿਰਫ ਤੇ ਸਿਰਫ ਮੋਨਾਲਿਸਾ ਦੇ ਚੱਕਰ ਦੇ ਵਿੱਚ, ਮੋਨਾਲਿਸਾ ਦੀਆਂ ਵੀਡੀਓ ਬਣਾਉਣ ਦੇ ਚੱਕਰ ਦੇ ਵਿੱਚ ਜਿਹੜਾ ਆ ਉੱਥੇ ਪਹੁੰਚ ਜਾਂਦੇ ਆ। ਇਹ ਨਹੀਂ ਕਿ ਯੂਟਿਊਬਰ ਪਹੁੰਚਦੇ ਆ, ਬਹੁਤ ਸਾਰੇ ਐਸੇ ਲੋਕ ਜਿਨ੍ਹਾਂ ਨੇ ਚੈਨਲ ਸ਼ੁਰੂ ਕੀਤਾ, ਜਿਨ੍ਹਾਂ ਨੇ ਚੈਨਲ ਨਵਾਂ ਬਣਾਇਆ ਜਾਂ YouTube ਤੇ ਜੇ ਨਵੇਂ ਨਵੇਂ ਆ, ਉਹ ਵੀ ਲੋਕ ਪਹੁੰਚਣਾ ਸ਼ੁਰੂ ਹੋ ਗਏ। ਮੋਨਾਲਿਸਾ ਵੀ ਇਹਨਾਂ ਲੋਕਾਂ ਤੋਂ ਇੰਨਾ ਜ਼ਿਆਦਾ ਦੁਖੀ ਹੋ ਗਈ ਕਿ ਆਖਰ ਦੇ ਵਿੱਚ ਉਹਨੇ ਲੋਕਾਂ ਦੇ ਕੈਮਰੇ ਝਪਟਣੇ ਸ਼ੁਰੂ ਕਰ ਦਿੱਤੇ, ਕੈਮਰਿਆਂ ਨੂੰ ਹੱਥ ਮਾਰਨਾ ਸ਼ੁਰੂ ਕਰ ਦਿੱਤਾ, ਮੈਕ ਖੋਹ ਕੇ ਸੁੱਟਣੇ ਸ਼ੁਰੂ ਕਰ ਦਿੱਤੇ। ਇੰਨਾ ਜ਼ਿਆਦਾ ਯੂਟਿਊਬਰਾਂ ਨੇ ਇਸ ਕੁੜੀ ਨੂੰ ਦੁਖੀ ਕੀਤਾ। ਸ਼ੁਰੂ ਸ਼ੁਰੂ ਦੇ ਵਿੱਚ ਤਾਂ ਇਹ ਚੀਜ਼ਾਂ ਚੰਗੀਆਂ ਲੱਗਦੀਆਂ ਸੀ, ਸ਼ੁਰੂ ਸ਼ੁਰੂ ਦੇ ਵਿੱਚ ਤਾਂ ਇਹ ਚੀਜ਼ਾਂ ਬਹੁਤ ਸੋਹਣੀਆਂ ਲੱਗਦੀਆਂ ਸੀ, ਸੁਹਾਵਣੀਆਂ ਲੱਗਦੀਆਂ ਸੀ ਕਿ ਚੈਨਲ ਵਾਲੇ ਮੇਰੀ ਇੰਟਰਵਿਊ ਕਰਦੇ ਪਏ ਨੇ, ਚੈਨਲ ਵਾਲੇ ਮੈਨੂੰ ਚਾਹ ਰਹੇ ਨੇ, ਚੈਨਲ ਵਾਲੇ ਮੈਨੂੰ ਦਿਖਾ ਰਹੇ ਨੇ। ਪਰ ਕਿਤੇ ਨਾ ਕਿਤੇ ਉਹੀ ਚੀਜ਼ ਇਸ ਕੁੜੀ ਦੇ ਲਈ ਸਿਰਦਰਦੀ ਬਣ ਗਈ। ਜਿਵੇਂ ਜਿਵੇਂ ਕੁੜੀ ਅੱਗੇ ਵੱਧਦੀ ਗਈ, ਜਿਵੇਂ ਜਿਵੇਂ ਇਹਦੀਆਂ ਵੀਡੀਓ ਅਪਲੋਡ ਹੁੰਦੀਆਂ ਗਈਆਂ, ਤਿਵੇਂ ਤਿਵੇਂ ਕੁੰਭ ਦਾ ਮੇਲਾ ਯੂਟਿਊਬਰਸ ਦੇ ਨਾਲ ਭਰਨਾ ਸ਼ੁਰੂ ਹੋ ਗਿਆ। ਰੱਬ ਦਾ ਨਾਂ ਨਹੀਂ ਵਿਖਾਇਆ, ਸਿਰਫ ਤੇ ਸਿਰਫ ਇਹੋ ਕੁਝ ਵਿਖਾਇਆ। ਸ਼ਾਇਦ ਤੁਸੀਂ ਵੀ ਬਹੁਤ ਸਾਰੀਆਂ ਵੀਡੀਓਜ਼ ਦੇਖੀਆਂ ਹੋਣਗੀਆਂ, ਸ਼ਾਇਦ ਤੁਸੀਂ ਵੀ ਬਹੁਤ ਸਾਰੀਆਂ ਵੀਡੀਓ ਐਨਾਲਾਈਜ਼ ਕੀਤੀਆਂ ਹੋਣਗੀਆਂ ਵੀ ਹਰ ਵੀਡੀਓ ਦੇ ਵਿੱਚ ਹਰ ਗੱਲ ਦੇ ਉੱਤੇ ਜਿਹੜਾ ਆ ਮੋਨਾਲਿਸਾ, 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 ਬਿੱਲੀਆਂ ਅੱਖਾਂ ਵਾਲੀ ਕੁੜੀ, ਇਸ ਕੁੜੀ ਨੇ ਮਨ ਮੋਹ ਲਿਆ। ਤੇ ਟਾਈਟਲ ਵੀ ਕਿੱਦਾਂ ਕਿੱਦਾਂ ਦੇ, ਇਸ ਲੜਕੀ ਨੇ ਜਿਹੜਾ ਆ ਉਹ ਲੋਕਾਂ ਦਾ ਆਪਣੇ ਵੱਲ ਧਿਆਨ ਆਕਰਸ਼ਿਤ ਕੀਤਾ, ਇਸ ਲੜਕੀ ਨੇ ਲੋਕਾਂ ਨੂੰ ਮਨ ਵ੍ਰਿਤੀ ਆਪਣੇ ਪਾਸੇ ਲਾਈ। ਟਾਈਟਲ ਕਿੱਦਾਂ ਦੇ ਆ ਰਹੇ ਨੇ, ਇੱਕ ਅਪਸਰਾ ਅਸਮਾਨ ਤੋਂ ਧਰਤੀ ਤੇ ਆਈ।
ਬਹੁਤ ਸਾਰੇ ਇਦਾਂ ਦੇ ਟਾਈਟਲ ਰੱਖ ਰੱਖ ਕੇ ਜਿਹੜੀਆਂ ਨੇ ਵੀਡੀਓ ਅਪਲੋਡ ਹੋਈਆਂ, ਬਹੁਤ ਜ਼ਿਆਦਾ ਵੀਡੀਓ ਚੱਲੀਆਂ, ਮਿਲੀਅਨ ਟ੍ਰਿਲੀਅਨ ਦੇ ਵਿੱਚ ਵਿਊ ਲੋਕਾਂ ਦੇ ਗਏ ਨੇ, ਪਰ ਕਾਰਨ ਸਿਰਫ ਤੇ ਇਸ ਲੜਕੀ ਦੀ ਖੂਬਸੂਰਤੀ। ਮੈਂ ਇਸ ਗੱਲ ਤੇ ਇੱਕੋ ਗੱਲ ਕਹਾਂਗਾ ਕਿ ਇਸ ਵਾਰ ਦਾ Mahakumbh ਫੇਲ ਹੋ ਗਿਆ। ਫੇਲ ਕੀਤਾ ਯੂਟਿਊਬਰਾਂ ਨੇ, ਫੇਲ ਕੀਤਾ ਸੋਸ਼ਲ ਮੀਡੀਆ ਨੇ, ਕਿਉਂਕਿ Mahakumbh ਦਾ ਮਤਲਬ ਹੀ ਕਿਸੇ ਨੂੰ ਸਮਝ ਨਹੀਂ ਸੀ। Mahakumbh ਬਾਰੇ ਕਿਸੇ ਨੇ ਵੀ ਗੱਲ ਨਹੀਂ ਕੀਤੀ। Mahakumbh ਦੀ ਇੱਕ ਵੀ ਜਿਹੜੀ ਗੱਲ ਆ ਉਹ ਕਿਸੇ ਵੀ ਸੋਸ਼ਲ ਮੀਡੀਆ ਤੇ ਨਹੀਂ ਹੋਈ। ਇੰਨਾ ਜ਼ਿਆਦਾ ਵੀਡੀਓ ਦੇ ਵਿੱਚ ਜਿਹੜਾ ਆ ਇਸ ਕੁੜੀ ਨੂੰ ਦਿਖਾਇਆ ਗਿਆ ਜਾਂ ਹੋਰ ਕੁੜੀਆਂ ਨੂੰ ਦਿਖਾਇਆ ਗਿਆ, 5 ਤੋਂ 6 ਐਸੀਆਂ ਸੁੰਦਰੀਆਂ ਜਿਹੜੀਆਂ ਨੇ ਉਹ Mahakumbh ਦਾ ਸਾਰਾ ਹੀ ਕ੍ਰੈਡਿਟ ਆਪਣੇ ਤੇ ਲੈ ਗਈਆਂ। Mahakumbh ਦਾ ਸਾਰਾ ਕ੍ਰੈਡਿਟ ਇਹਨਾਂ 4-5 ਸੁੰਦਰੀਆਂ ਨੂੰ ਹੀ ਗਿਆ ਹੈ। ਮੈਂ ਸਿਰਫ ਇੱਕ ਦੀ ਗੱਲ ਕਰ ਰਿਹਾ ਹਾਂ ਕਿਉਂਕਿ ਜ਼ਿਆਦਾ ਇਸ ਨੂੰ ਦਿਖਾਇਆ ਗਿਆ, ਹਰ ਸੋਸ਼ਲ ਮੀਡੀਆ ਵਾਲੇ ਨੇ ਇਸ ਨੂੰ ਦਿਖਾਇਆ ਗਿਆ, ਪਰ ਹੋਰ ਵੀ ਬਹੁਤ ਸਾਰੀਆਂ ਕੁੜੀਆਂ ਸੀ, ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਉੱਥੇ ਸੁੰਦਰੀਆਂ ਆਈਆਂ ਹੋਈਆਂ ਸੀ, ਜਿਨ੍ਹਾਂ ਨੂੰ ਸਿਰਫ Mahakumbh ਦੇ ਵਿੱਚ ਦਿਖਾਇਆ ਗਿਆ। Mahakumbh ਦਿਖਾਉਣ ਦੀ ਬਜਾਏ ਜਿਹੜਾ ਆ ਇਹਨਾਂ ਕੁੜੀਆਂ ਨੂੰ ਦਿਖਾਇਆ ਗਿਆ। ਤੇ ਉਸ ਤੋਂ ਬਾਅਦ ਲਾਸਟ ਤੇ ਕੀ ਹੁੰਦਾ? ਪ੍ਰਕੋਪ, ਅੱਗ ਲੱਗ ਜਾਂਦੀ ਹੈ Mahakumbh ਦੇ ਵਿੱਚ, ਤਹਿਲਕਾ ਮੱਚ ਜਾਂਦਾ Mahakumbh ਦੇ ਵਿੱਚ। ਅੱਗ ਵੀ ਇੰਨੀ ਭਿਆਨਕ ਕਿ ਸਿਲੰਡਰ ਬੰਬ ਦੇ ਧਮਾਕਿਆਂ ਵਾਂਗੂ ਫਟੇ, ਸਿਲੰਡਰਾਂ ਨੇ ਆਸਾ ਪਾਸਾ ਸਾਰੇ ਦਾ ਸਾਰੇ ਸਾੜ ਦਿੱਤਾ। ਇੰਨਾ ਜ਼ਿਆਦਾ ਜਿਹੜਾ ਆ ਉਹ ਧਮਾਕਾ ਹੋਇਆ, ਇੰਨਾ ਜ਼ਿਆਦਾ ਬਲਾਸਟ ਹੋਇਆ। ਇਹ Mahakumbh ਦੇ ਵਿੱਚ ਮਹਾਕਾਲ ਦਾ ਪ੍ਰਕੋਪ ਜਿਹੜਾ ਦੇਖਣ ਨੂੰ ਮਿਲਿਆ। ਕਾਰਨ ਕਹਿਣਾ ਨਹੀਂ ਚਾਹਾਂਗਾ, ਤੁਸੀਂ ਸਮਝਦਾਰ ਹੋ। ਸਾਡੀ ਗੱਲਬਾਤ ਨਾਲ ਤੁਸੀਂ ਕਿੰਨੇ ਸਹਿਮਤ ਹੋ? ਸਾਡੀ ਇਹ ਸਾਰੀ ਗੱਲਬਾਤ ਤੁਸੀਂ ਸੁਣੀ ਹੈ, ਤੁਸੀਂ ਕੀ ਕਹਿਣਾ ਚਾਹੋਗੇ ਇਸ ਗੱਲਬਾਤ ਦੇ ਉੱਤੇ? ਆਪਣਾ ਕਮੈਂਟ ਜ਼ਰੂਰ ਕਰਿਓ ਤੇ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ ਤਾਂ ਕਿ ਹਰ ਖਬਰ ਤੁਹਾਡੇ ਤੱਕ ਪਹੁੰਚ ਸਕੇ ਬੜੇ ਆਰਾਮ ਦੇ ਨਾਲ। ਧੰਨਵਾਦ।